ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਬਹੁਤ ਵੱਡਾ ਭੇਦ ਖੁੱਲ੍ਹ ਕੇ ਸਾਹਮਣੇ ਆ ਰਿਹਾਗਾ ਕਿ ਖਾੜਕੂਵਾਦ ਦੇ ਸਮੇਂ ਕਿਸ ਤਰ੍ਹਾਂ ਇੱਕ ਆਗੂ ਨੂੰ ਦੋ ਕਰੋੜ ਰੁਪਏ ਅਤੇ ਦੋ ਕੋਠੀਆਂ ਦਾ ਲਾਲਚ ਦਿੱਤਾ ਗਿਆ ਕਿ ਤੁਸੀਂ ਵੋਟਾਂ ਦਾ ਬਾਈਕਾਟ ਕਰਵਾ ਦੇਵੋ। ਉਹ ਕੀ ਸੀ ਮਾਮਲਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਉੱਨੀ ਸੌ ਬਾਨਵੇਂ ਦੇ ਵਿੱਚ ਕੀ ਕੁਝ ਹੋਇਆ, ਇਹਦੀ ਇਨਸਾਈਡ ਸਟੋਰੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕਿਉਂਕਿ ਉਸ ਸਮੇਂ ਜਿਹੜੀ ਬੇਅੰਤ ਦੀ ਘੱਟ ਗਿਣਤੀ ਸਰਕਾਰ ਬਣੀ ਸੀਗੀ, ਥੋੜੀਆਂ ਵੋਟਾਂ ਨਾਲ, ਸੌ ਦੋ ਸੌ ਵੋਟਾਂ ਨਾਲ ਐਮਐਲਏ ਬਣ ਬਣ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ, ਪਰ ਉਹਦੀ ਇਨਸਾਈਡ ਸਟੋਰੀ ਜਿਹੜੀ ਕਿ ਬਾਕੀ ਅਕਾਲੀ ਦਲ ਨੂੰ ਜਾਂ ਅਕਾਲੀ ਦਲਾਂ ਨੂੰ ਕਹਿ ਲਓ, ਕਿਵੇਂ ਡਰਾ ਕੇ ਜਾਂ ਲਾਲਚ ਦੇ ਕੇ ਕਿਵੇਂ ਬਾਈਕਾਟ ਕਰਾਇਆ ਗਿਆ, ਇਹਦੇ ਬਾਰੇ ਗੱਲਬਾਤ ਕਰਦੇ ਹਾਂ ਦੋਸਤੋ। ਭਾਈ ਅਤਿੰਦਰਪਾਲ ਸਿੰਘ ਜਿਹੜੇ ਉੱਨੀ ਸੌ ਉਨਾਨਵੇਂ ਦੇ ਵਿੱਚ ਐਮਪੀ ਬਣੇ ਸੀ ਪਟਿਆਲੇ ਤੋਂ, ਉਹਨਾਂ ਨੇ ਇੱਕ ਟ੍ਰਿਬਿਊਨ ਨੂੰ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਕਿ ਮੈਨੂੰ ਮਤਲਬ ਇਹ ਚੀਜ਼ ਦਾ ਜਿਹੜਾ ਸਾਨੂੰ ਲਾਲਚ ਕਿਵੇਂ ਦਿੱਤਾ ਗਿਆ। ਉਸ ਤੋਂ ਪਹਿਲਾਂ ਉਹ ਦੱਸਦੇ ਨੇ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਪਰ ਸੁਖਦੇਵ ਸਿੰਘ ਬੱਬਰ ਵੱਲੋਂ, ਕੁਝ ਹੋਰ ਖਾੜਕੂਆਂ ਵੱਲੋਂ, ਪ੍ਰਕਾਸ਼ ਸਿੰਘ ਬਾਦਲ, ਸਰਜੀਤ ਸਿੰਘ ਬਰਨਾਲਾ, ਸਿਮਰਨਜੀਤ ਸਿੰਘ ਮਾਨ ਸਮੇਤ ਅਮਰਿੰਦਰ ਸਿੰਘ, ਕਿਰਪਾਲ ਸਿੰਘ ਨਰੰਗ ਵਗੈਰਾ ਆਗੂ ਉੱਥੇ ਇਕੱਠੇ ਹੋਏ। ਉਸ ਮੀਟਿੰਗ ਦੇ ਵਿੱਚ ਇਹ ਭਾਈ ਅਤਿੰਦਰਪਾਲ ਸਿੰਘ ਵੀ ਸ਼ਾਮਲ ਸਨ। ਇਹਨਾਂ ਵੱਲੋਂ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਗਿਆ ਤੇ ਇਹ ਵੀ ਐਲਾਨ ਕੀਤਾ ਗਿਆ ਕਿ ਦਾਗੀਆਂ ਨੂੰ, ਭਗੌੜਿਆਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਜਦੋਂ ਇਸ ਐਲਾਨ ਦਾ ਕੇਪੀਐਸ ਗਿੱਲ ਤੇ ਬੇਅੰਤ ਧੜੇ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਅੰਮ੍ਰਿਤਸਰ ਦੇ ਐਸਐਸਪੀ ਨੂੰ ਕੇਪੀਐਸ ਗਿੱਲ ਨੇ ਫੋਨ ਕਰਕੇ ਅਤਿੰਦਰਪਾਲ ਸਿੰਘ ਦੀ ਮੌਤ ਦੇ ਵਾਰੰਟ ਜਾਰੀ ਕਰ ਦਿੱਤੇ, ਯਾਨੀ ਕਿ ਉਹਨਾਂ ਦਾ ਐਕਸੀਡੈਂਟ ਕਰਵਾ ਦਿੱਤਾ। ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਹਨਾਂ ਨੂੰ ਮਾਰਨ ਦੇ ਲਈ ਉਹਨਾਂ ਦਾ ਐਕਸੀਡੈਂਟ ਕੀਤਾ ਗਿਆ, ਲੇਕਿਨ ਉੱਥੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਬਚਾ ਲਿਆ। ਤੇ ਜਦੋਂ ਉਹ ਹਸਪੀਟਲ ਜਾਂਦੇ ਨੇ, ਉੱਥੋਂ ਬ੍ਰਿਗੇਡੀਅਰ ਦੀ ਇੱਕ ਦੀ ਡਿਊਟੀ ਲੱਗਦੀ ਹੈ, ਪਰ ਉਹ ਬ੍ਰਿਗੇਡੀਅਰ ਕਹਿੰਦਾ ਕਿ ਸਾਨੂੰ ਬਚਾ ਕੇ ਲੈ ਗਿਆ। ਸੋ ਦੋਸਤੋ, ਕੀ ਸੀ ਇਹ ਮਾਮਲਾ? ਮਾਮਲਾ ਇਹ ਸੀਗਾ ਕਿ ਭਾਈ ਅਤਿੰਦਰਪਾਲ ਸਿੰਘ ਦੇ ਦੱਸਣ ਮੁਤਾਬਕ ਕਿ ਉਹਨਾਂ ਨੇ ਮੈਨੂੰ ਲਾਲਚ ਦਿੱਤੇ ਕਿ ਤੁਸੀਂ ਬਾਈਕਾਟ ਕਰਵਾਓ ਇਹਨਾਂ ਅਕਾਲੀ ਦਲਾਂ ਤੋਂ, ਤੁਹਾਨੂੰ ਦੋ ਕਰੋੜ ਰੁਪਏ ਦਿੱਤੇ ਜਾਣਗੇ। ਜੋ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਇੱਕ ਮਲੋਏ ਕ੍ਰਿਸ਼ਨ ਧਰ, ਮਲੋਏ ਕ੍ਰਿਸ਼ਨ ਧਰ, ਜਿਨ੍ਹਾਂ ਦੀ ਕਿਤਾਬ ਆਈ ਸੀ ਖੁੱਲੇ ਭੇਦ, ਮੈਂ ਵੀ ਉਹ ਕਿਤਾਬ ਪੜ੍ਹੀ ਆ ਦੋਸਤੋ, ਉਸ ਕਿਤਾਬ ਦੇ ਵਿੱਚ ਵੀ ਜ਼ਿਕਰ ਆਉਂਦਾ ਮਲੋਏ ਧਰ ਕ੍ਰਿਸ਼ਨ ਕੁਝ ਨਿਹੰਗਾਂ ਦੇ ਬਾਣੇ ਦੇ ਵਿੱਚ ਬੰਦਿਆਂ ਨੂੰ ਲੈ ਕੇ ਆਪ ਪੱਗ ਬੰਨ੍ਹ ਕੇ ਭਾਈ ਅਤਿੰਦਰਪਾਲ ਸਿੰਘ ਦੇ ਘਰੇ ਜਾਂਦੇ ਨੇ। ਉਹਨਾਂ ਦੀ ਵਾਈਫ ਨੂੰ ਦੋ ਕਰੋੜ ਰੁਪਏ ਦੇ ਅਟੈਚੀ ਕੇਸ ਵਿੱਚ ਪੈਸੇ ਪਾ ਕੇ ਜਦੋਂ ਉਹਨਾਂ ਦੇ ਘਰੇ ਲੈ ਕੇ ਪਹੁੰਚਦੇ ਨੇ ਕਿ ਇਹ ਪੈਸੇ ਅਤਿੰਦਰਪਾਲ ਸਿੰਘ ਨੂੰ ਦੇ ਦਿਓ ਤੇ ਇਹਨਾਂ ਪਾਰਟੀਆਂ ਤੋਂ, ਅਕਾਲੀ ਦਲਾਂ ਤੋਂ ਬਾਈਕਾਟ ਕਰਵਾਉਣਾ ਹੈ, ਤਾਂ ਉਹਨਾਂ ਦੀ ਪਤਨੀ ਨੇ ਇਹ ਭਰੇ ਹੋਏ ਪੈਸਿਆਂ ਦੇ ਅਟੈਚੀ ਕੇਸ ਵਗਾ ਕੇ ਮਾਰੇ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪੈਸਿਆਂ ਦੀ ਲੋੜ ਨਹੀਂ। ਉਹਨਾਂ ਨੇ ਦੋ ਕੋਠੀਆਂ ਦਾ ਵੀ ਜ਼ਿਕਰ ਕੀਤਾ ਜੋ ਕਿ ਪਟਿਆਲੇ ਦੇ ਵਿੱਚ ਦੇਣ ਦਾ ਵਾਅਦਾ ਕੀਤਾ ਸੀਗਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਪਟਿਆਲੇ ਕੋਠੀਆਂ ਦਿੱਤੀਆਂ ਜਾਣਗੀਆਂ, ਪਰ ਉਹ ਇਹਨਾਂ ਵੱਲੋਂ ਠੁਕਰਾ ਦਿੱਤੇ ਗਏ। ਸੋ ਦੋਸਤੋ, ਉਸ ਤੋਂ ਬਾਅਦ ਭਾਈ ਅਤਿੰਦਰਪਾਲ ਸਿੰਘ ਦੱਸਦੇ ਨੇ ਕਿ ਅਕਾਲਗੜ੍ਹ ਲੁਧਿਆਣੇ ਬਾਅਦ ਦੇ ਵਿੱਚ ਫਿਰ ਇੱਕ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਤਕਰੀਬਨ ਇਹੀ ਆਗੂ ਪ੍ਰਕਾਸ਼ ਸਿੰਘ ਬਾਦਲ, ਸਿਮਰਜੀਤ ਸਿੰਘ ਮਾਨ, ਹਰਚਰਨ ਸਿੰਘ ਰੋਡੇ, ਭਾਈ ਮਨਜੀਤ ਸਿੰਘ, ਅਮਰਿੰਦਰ ਸਿੰਘ ਤੇ ਸੁਖਦੇਵ ਸਿੰਘ ਬੱਬਰ ਵਗੈਰਾ, ਜਿਨ੍ਹਾਂ ਦੀਆਂ ਫੋਟੋਆਂ ਆਈਆਂ ਸੀਗੀਆਂ। ਇੱਥੇ ਫਿਰ ਜਿਹੜਾ ਬਾਈਕਾਟ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਇਹਨਾਂ ਦੇ ਬਾਈਕਾਟ ਤੋਂ ਬਾਅਦ ਕੱਲੀ ਕਾਂਗਰਸ ਉਹਦੇ ਵਿੱਚ ਰਹਿ ਜਾਂਦੀ ਹੈ, ਲੇਕਿਨ ਜਿਹੜਾ ਇਹ ਫਿਰ ਬਾਈਕਾਟ ਹੋਇਆ, ਇਹਦੇ ਵਿੱਚ ਕਿਸ ਨੂੰ ਲਾਲਚ ਦਿੱਤਾ ਗਿਆ ਜਾਂ ਕਿਸੇ ਨੂੰ ਡਰਾਇਆ ਗਿਆ, ਇਹ ਗੱਲ ਬਾਰੇ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਪਰ ਉਹਨਾਂ ਨੇ ਇਹ ਇਸ਼ਾਰਾ ਜ਼ਰੂਰ ਕੀਤਾ ਕਿ ਇਹ ਬਾਈਕਾਟ ਕਰਨ ਤੋਂ ਬਾਅਦ ਜੋ ਬੇਅੰਤ ਬੁੱਚੜ ਦੀ ਸਰਕਾਰ ਬਣੀ, ਉਹਦੇ ਨਾਲ ਸਾਡੇ ਹਜ਼ਾਰਾਂ ਨੌਜਵਾਨਾਂ ਦਾ ਜਿਹੜਾ ਫਿਰ ਘਾਣ ਹੋਇਆ, ਜੋ ਖੂਨ ਡੁੱਲਿਆ, ਉਹ ਇਸ ਬਾਈਕਾਟ ਦੇ ਕਾਰਨ ਡੁੱਲਿਆ, ਕਿਉਂਕਿ ਜੇਕਰ ਉਸ ਸਮੇਂ ਅਕਾਲੀ ਦਲ ਤੇ ਇਹ ਧਿਰਾਂ ਚੋਣ ਲੜ ਲੈਂਦੀਆਂ ਤਾਂ ਆਪਾਂ ਨੂੰ ਪਤਾ ਕਿ ਸਰਕਾਰ ਅਕਾਲੀ ਦਲ ਦੀ ਬਣ ਜਾਣੀ ਸੀ ਤੇ ਇਹ ਜੋ ਕੁਝ ਬੇਅੰਤ ਨੇ ਕੀਤਾ ਇਹ ਨਹੀਂ ਹੋਣਾ ਸੀ। ਪਰੰਤੂ ਇਸ ਤੋਂ ਪਹਿਲਾਂ ਜਦੋਂ ਚੋਣਾਂ ਦਾ ਐਲਾਨ ਹੋਇਆ ਸੀ, ਉਸ ਸਮੇਂ ਅਠਾਰਾਂ ਐਮਐਲਏ ਜਿਹੜੇ ਕੈਂਡੀਡੇਟ ਸੀ ਅਕਾਲੀ ਦਲ ਦੇ, ਕੱਲੇ ਅਕਾਲੀ ਦਲ ਦੇ ਕੈਂਡੀਡੇਟ ਅਠਾਰਾਂ ਮਾਰ ਦਿੱਤੇ ਗਏ ਸੀ, ਜਿਹਦੇ ਚ ਕਾਂਗਰਸ ਦਾ ਇੱਕ ਵੀ ਕੈਂਡੀਡੇਟ ਨਹੀਂ ਮਾਰਿਆ ਗਿਆ ਸੀਗਾ, ਜਿਸ ਤੋਂ ਸਪਸ਼ਟ ਇਹ ਕਲੀਅਰ ਸੀਗਾ ਕਿ ਕਾਂਗਰਸ ਨੇ ਹੱਥ ਕੰਡੇ ਵਰਤ ਕੇ ਅਕਾਲੀ ਦਲ ਨੂੰ ਡਰਾ ਕੇ ਉਹਨਾਂ ਦੇ ਅਠਾਰਾਂ ਬੰਦੇ ਮਾਰ ਕੇ, ਜਾਂ ਫਿਰ ਬਾਅਦ ਦੇ ਵਿੱਚ ਇਸ ਤਰ੍ਹਾਂ ਦੇ ਜਿਵੇਂ ਭਾਈ ਅਤਿੰਦਰਪਾਲ ਸਿੰਘ ਨੇ ਜ਼ਿਕਰ ਕੀਤਾਗਾ ਕਿ ਮੈਨੂੰ ਦੋ ਕਰੋੜ ਤੇ ਦੋ ਕੋਠੀਆਂ ਦਾ ਲਾਲਚ ਦੇ ਕੇ ਕੋਸ਼ਿਸ਼ ਕੀਤੀ ਸੀ, ਜੋ ਕਿ ਇਹਨਾਂ ਨੇ ਠੁਕਰਾ ਦਿੱਤੀ ਗਈ, ਪਰ ਫਿਰ ਕਿਸ ਦੇ ਰਾਹੀਂ ਅਕਾਲਗੜ੍ਹ ਲੁਧਿਆਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਮੀਟਿੰਗ ਦੇ ਵਿੱਚ ਬਾਈਕਾਟ ਦਾ ਐਲਾਨ ਕੀਤਾ ਗਿਆ, ਉਹ ਕਿਸ ਨੇ ਕਰਵਾਇਆ, ਇਹ ਅਜੇ ਵੀ ਇੱਕ ਭੇਦ ਹੈ, ਕਿਉਂਕਿ ਖੁੱਲੇ ਭੇਦ ਦੇ ਵਿੱਚ ਜਿਹੜੇ ਇਹ ਮਲੋਏ ਕ੍ਰਿਸ਼ਨ ਨਾਂ ਦਾ ਇੱਕ ਆਈਬੀ ਦਾ ਆਫੀਸਰ ਸੀਗਾ, ਇਹਨੇ ਖੁੱਲੇ ਭੇਦ ਕਿਤਾਬ ਲਿਖੀ ਹੈ ਜਿਹਦੇ ਵਿੱਚ ਇਹ ਸਾਰੇ ਜ਼ਿਕਰ ਆਉਂਦੇ ਨੇ। ਦੋਸਤੋ, ਮੈਂ ਕਿਤਾਬ ਉਹ ਪੜ੍ਹੀ ਹੈ, ਉਹਦੇ ਵਿੱਚ ਹੈਰਾਨ ਕਰਨ ਵਾਲੇ ਐਲਾਨ ਕੀਤੇ ਹੋਏ ਨੇ ਇਸ ਤਰ੍ਹਾਂ ਦੇ, ਸੌਰੀ ਐਲਾਨ ਨਹੀਂ, ਭੇਦ ਖੋਲੇ ਹੋਏ ਨੇ, ਜਿਹਦੇ 'ਚ ਬਹੁਤ ਹੀ ਲੀਡਰ ਸਾਹਿਬਾਨ, ਖਾੜਕੂ, ਸੀਨੀਅਰ ਖਾੜਕੂ, ਵੱਡੇ ਖਾੜਕੂਆਂ ਦੇ ਇਸ ਤਰ੍ਹਾਂ ਦੇ ਨਾਮ ਆਉਂਦੇ ਨੇ ਜਿਹੜੇ ਕਿ ਦਿੱਲੀ ਦੇ ਨਾਲ ਜੁੜੇ ਹੋਏ ਸੀਗੇ ਤੇ ਵਿੱਚ ਰਾਜੀਵ ਗਾਂਧੀ ਵੱਲੋਂ। ਤੇ ਉਹਨਾਂ ਨੇ ਕਈ ਜਗ੍ਹਾ ਦੇ ਉੱਪਰ ਇਹ ਵੀ ਜ਼ਿਕਰ ਕੀਤਾ ਕਿ ਅਸੀਂ, ਉਹਨੇ ਕਿਹਾਗਾ ਕਿ ਮੈਂ ਹੈਲੀਕਾਪਟਰ ਦੇ ਵਿੱਚ ਹਥਿਆਰ ਭਰ ਕੇ ਅੰਮ੍ਰਿਤਸਰ ਵਿਖੇ ਪਹੁੰਚਾਉਂਦਾ ਰਹਾਂਗਾ। ਇੱਕ ਦੋ ਜਗ੍ਹਾ ਤੇ ਉਹਨੇ ਇਹ ਵੀ ਲਿਖਿਆਗਾ ਕਿ ਕਿਵੇਂ ਮੈਂ ਮੌਤ ਦੇ ਐਨ ਬਿਲਕੁਲ ਨੇੜਿਓਂ ਮੁੜਿਆ, ਕਿਉਂਕਿ ਮੈਨੂੰ ਭੇਸ ਬਦਲ ਕੇ ਖਾੜਕੂਆਂ ਦੇ ਵਿੱਚ ਰਲਾਇਆ ਹੋਇਆ ਸੀਗਾ। ਤੇ ਉਹ ਇੱਥੇ ਇਹ ਵੀ ਜ਼ਿਕਰ ਕਰਦੇ ਨੇ ਕਿ ਕਿਵੇਂ ਅਸੀਂ ਕੈਨੇਡਾ ਦੇ ਵਿੱਚ ਸਾਡੀ ਡਿਊਟੀ ਲੱਗੀ ਕਿ ਉੱਥੇ ਜਾ ਕੇ ਤੁਸੀਂ ਖਾਲਿਸਤਾਨੀ ਧੜੇ ਪੈਦਾ ਕਰੋ, ਉੱਥੇ ਜਾ ਕੇ ਖਾਲਿਸਤਾਨੀਆਂ ਦੀ ਵੱਧ ਤੋਂ ਵੱਧ ਮਦਦ ਕਰਕੇ ਇੱਕ ਖਾਲਿਸਤਾਨੀਆਂ ਦਾ ਉੱਥੇ ਹਊਆ ਖੜਾ ਕਰੋ ਤੇ ਆਪਣੇ ਬੰਦੇ ਤਿਆਰ ਕਰਕੇ। ਉਸਨੇ ਉਹ ਦੱਸਦੇ ਨੇ ਕਈ ਸਾਲ ਮੈਂ ਕੈਨੇਡਾ ਦੇ ਵਿੱਚ ਇਸ ਮਿਸ਼ਨ ਦੇ ਉੱਤੇ ਰਿਹਾ, ਉਸ ਤੋਂ ਬਾਅਦ ਮੈਨੂੰ ਫਿਰ ਵਾਪਸ ਬੁਲਾ ਲਿਆ ਗਿਆ ਤੇ ਵਾਪਸ ਮੈਂ ਕਿਵੇਂ ਇੱਥੇ ਖਾੜਕੂਆਂ ਨੂੰ ਲੁਕ ਲੁਕ ਕੇ ਮਿਲਦਾ ਰਿਹਾ ਜਾਂ ਉਹਨਾਂ ਦੇ ਵਿੱਚ ਵਿਚਰਦਾ ਰਿਹਾ ਤੇ ਕਿਵੇਂ ਮੈਂ ਹਥਿਆਰ ਪਹੁੰਚਾਉਂਦਾ ਰਿਹਾ, ਪੈਸੇ ਪਹੁੰਚਾਉਂਦਾ ਰਿਹਾ, ਇਹ ਖੁੱਲੇ ਭੇਦ ਕਿਤਾਬ ਤੁਸੀਂ ਪੜ੍ਹ ਸਕਦੇ ਹੋ। ਪਰ ਇਹ ਜੋ ਭਾਈ ਅਤਿੰਦਰਪਾਲ ਸਿੰਘ ਵੱਲੋਂ ਇਹ ਜ਼ਿਕਰ ਕੀਤਾ ਗਿਆਗਾ, ਇਹ ਇੱਕ ਬਿਲਕੁਲ ਵੱਖਰਾ ਜ਼ਿਕਰ ਹੈ, ਲੇਕਿਨ ਇਹ ਖੁੱਲੇ ਭੇਦ ਕਿਤਾਬ ਦੇ ਵਿੱਚ ਚਾਰ ਪੰਨੇ ਦੇ ਉੱਪਰ ਤੁਸੀਂ ਇਹਨੂੰ ਵੀ ਪੜ੍ਹ ਸਕਦੇ ਹੋ, ਜੋ ਉਸ ਆਪਣੇ ਆਈਬੀ ਦੇ ਅਫਸਰ ਵੱਲੋਂ ਕਿਤਾਬ ਜਿਹੜੀ ਆਪਣੇ ਹੱਥੀਂ ਲਿਖੀ ਹੋਈ ਆ। ਤੇ ਸੋ ਦੋਸਤੋ, ਇਹ ਜੋ ਕੁਝ ਵੀ ਹੋਇਆਗਾ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਖੂਨ ਡੁੱਲਿਆ, ਉਹਦੇ ਲਈ ਖਾਸ ਤੌਰ ਤੇ ਮੈਂ ਕਹਿ ਸਕਦਾ ਕਿ ਕਾਂਗਰਸ ਤਾਂ ਸਿੱਧੇ ਰੂਪ ਦੇ ਵਿੱਚ ਉਹਦੇ ਚ ਜ਼ਿੰਮੇਵਾਰ ਹੈ ਹੀ ਹੈ, ਪਰ ਇਹਦੇ ਵਿੱਚ ਕੁਝ ਸਾਬਕਾ ਖਾੜਕੂ ਵੀ, ਕੁਝ ਸਾਬਕਾ ਅਕਾਲੀ ਦਲ ਦੇ ਲੀਡਰ ਜਿਹੜੇ ਹੁਣ ਇਸ ਦੁਨੀਆ ਤੋਂ ਜਾ ਚੁੱਕੇ ਨੇ ਜਾਂ ਕੁਝ ਹੈਗੇ ਵੀ ਨੇ, ਉਹਨਾਂ ਨੂੰ ਕਿਸੇ ਨੂੰ ਲਾਲਚ, ਕਿਸੇ ਨੂੰ ਡਰਾਇਆ ਗਿਆ, ਕਿਸੇ ਨੂੰ ਧਮਕਾਇਆ ਗਿਆ, ਅਠਾਰਾਂ ਬੰਦੇ ਮਾਰ ਦਿੱਤੇ ਗਏ। ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਦੋਸਤੋ ਤਾਂ ਕਰਕੇ ਇੱਥੇ ਪੰਜਾਬੀਆਂ ਦਾ, ਸਿੱਖਾਂ ਦਾ, ਨੌਜਵਾਨਾਂ ਦਾ ਘਾਣ ਕੀਤਾ ਜਾ ਸਕੇ, ਜੋ ਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।